ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਅੱਠ ਤੋਂ ਲੈ ਕੇ ਅੱਠ ਸੌ ਦਸ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨ ਹੋਵਈ ਨਹਿ ਲਾਗੇ ਦਾਗਾ। ਪ੍ਰਭ ਪਾਇਆ ਸੁਖਦਾਈਆ ਮਿਲਿਆ ਸੁਖ ਪਾਏ, ਸਹਿਜ ਸਮਾਨਾ ਪੀਤਰੇ ਛੋਡਿਆ ਨਹਿ ਜਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦੇ ਪ੍ਰੇਮ ਦਾ ਲਾਲ ਰੰਗ ਗੂੜਾ ਉਹਨਾਂ ਨੂੰ ਚੜ੍ਹਦਾ ਜਿਨ੍ਹਾਂ ਦੇ ਵੱਡੇ ਭਾਗ ਨੇ। ਜਿਨ੍ਹਾਂ ਨੂੰ ਫਿਰ ਪਰਮੇਸ਼ਰ ਦੇ ਪ੍ਰੇਮ ਦਾ ਇਹ ਰੰਗ ਚੜ੍ਹ ਜਾਂਦਾ, ਉਹਨਾਂ ਨੂੰ ਕਦੇ ਵਿਕਾਰਾਂ ਦੀ ਮੈਲ, ਵਿਕਾਰਾਂ ਦੇ ਦਾਗ ਨਹੀਂ ਲੱਗਦੇ। ਉਹ ਸੁੱਖ ਦੇਣ ਵਾਲੇ ਪਰਮਾਤਮਾ ਨੂੰ ਪਾ ਲੈਂਦੇ ਨੇ, ਜਿਹੜਾ ਉਹਨਾਂ ਨੂੰ ਆਤਮਿਕ ਅਡੋਲਤਾ ਵਿੱਚ ਟਿਕਿਆਂ ਮਿਲ ਜਾਂਦਾ ਹੈ। ਫਿਰ ਇਹ ਪਰਮੇਸ਼ਰ ਉਹਨਾਂ ਦੇ ਅੰਦਰ ਪ੍ਰਤੱਖ ਹੋ ਜਾਂਦਾ ਹੈ ਤੇ ਪਰਮੇਸ਼ਰ ਦੀ ਜਿਹੜੀ ਯਾਦ ਆ ਉਹਨਾਂ ਦੇ ਅੰਦਰੋਂ ਕਦੇ ਨਿਕਲਦੀ ਨਹੀਂ ਹੈਗੀ। ਉਹ ਹਮੇਸ਼ਾ ਪਰਮੇਸ਼ਰ ਨੂੰ ਅੰਗ ਸੰਗ ਸਮਝਦੇ ਨੇ, ਪਰਮੇਸ਼ਰ ਦੇ ਨਾਲ ਇੱਕਮਿੱਕ ਹੋਏ ਰਹਿੰਦੇ ਨੇ। ਜਰਾ ਮਰਾ ਨਹਿ ਵਿਆਪਈ ਫਿਰ ਦੂਖ ਨ ਪਾਇਆ, ਪੀ ਅੰਮ੍ਰਿਤ ਆਘਾਨਿਆ ਗੁਰ ਅਮਰ ਕਰਾਇਆ। ਜਿਹੜੇ ਜੀਵ ਫਿਰ ਕਹਿੰਦੇ ਇਹ ਉੱਚੀ ਆਤਮਿਕ ਅਵਸਥਾ ਪਾ ਲੈਂਦੇ ਨੇ, ਉਹਨਾਂ ਦੀ ਜਿਹੜੀ ਉੱਚੀ ਆਤਮਿਕ ਅਵਸਥਾ ਬਣਦੀ ਆ, ਉਹਨਾਂ ਨੂੰ ਫਿਰ ਬੁਢਾਪਾ, ਆਤਮਿਕ ਮੌਤ, ਕਿਸੇ ਤਰ੍ਹਾਂ ਦਾ ਦੁੱਖ ਉਹਨਾਂ ਨੂੰ ਫਿਰ ਦੁਖੀ ਨਹੀਂ ਕਰਦਾ। ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਈ ਦੁੱਖ ਲੱਗਦਾ ਨਹੀਂ, ਉਹਨਾਂ ਨੂੰ ਹਰ ਇੱਕ ਦੁੱਖ ਨੂੰ ਸਹਿਣ ਦੀ ਸਮਰੱਥਾ ਮਿਲ ਜਾਂਦੀ ਆ, ਕਿਉਂਕਿ ਉਹ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਸਿੱਖ ਲੈਂਦੇ ਨੇ। ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀ ਕੇ ਉਹ ਤ੍ਰਿਪਤ ਹੋ ਜਾਂਦੇ ਨੇ। ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਉਹ ਸਦਾ ਲਈ ਪਰਮੇਸ਼ਰ ਦੇ ਚਰਨਾਂ ਵਿੱਚ ਟਿਕ ਜਾਂਦੇ ਨੇ। ਇਹ ਸਭ ਗੁਰੂ ਦੀ ਰਹਿਮਤ ਸਦਕਾ ਹੁੰਦਾ ਹੈ। ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ, ਕੀਮਤ ਕਹੀ ਨ ਜਾਈਐ ਕਿਆ ਕਹਿ ਮੁਖ ਬੋਲਾ।
ਕਹਿੰਦੇ ਪਰਮੇਸ਼ਰ ਦਾ ਨਾਮ ਅੰਮ੍ਰਿਤ ਜਿਸ ਨੇ ਚੱਖਿਆ ਹੈ, ਉਹਨੇ ਇਹਦਾ ਸਵਾਦ ਦੇਖਿਆ ਹੈ ਤੇ ਉਹਨੂੰ ਪਤਾ ਲੱਗਿਆ ਹੈ ਕਿ ਇਹ ਦੁਨੀਆ ਦੀ ਕਿਸੇ ਵੀ ਕੀਮਤ ਤੋਂ ਨਹੀਂ ਪਾਇਆ ਜਾ ਸਕਦਾ। ਇਹ ਪਰਮੇਸ਼ਰ ਦੀ ਰਹਿਮਤ ਸਦਕਾ ਮਿਲਦਾ ਹੈ, ਇਹਦੀ ਕੋਈ ਕੀਮਤ ਨਹੀਂ ਜਿਹੜੀ ਮੁਖ ਤੋਂ ਬੋਲ ਕੇ ਦੱਸ ਸਕੀਏ। ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਬਿਆਨ ਨਹੀਂ ਕੀਤਾ ਜਾ ਸਕਦਾ। ਸਫਲ ਦਰਸ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵੋ ਤੂਰ ਤੇਰੇ ਦਾਸ ਕੀ, ਨਾਨਕ ਕੁਰਬਾਣੀ। ਕਹਿੰਦੇ ਪਰਮੇਸ਼ਰ ਦਾ ਦੀਦਾਰ ਸਾਡੇ ਜੀਵਨ ਨੂੰ ਸਫਲ ਬਣਾ ਦਿੰਦਾ ਹੈ। ਪਰਮੇਸ਼ਰ ਦੀ ਸਿਫਤ ਸਲਾਹ ਗੁਣਾਂ ਦਾ ਖਜ਼ਾਨਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਦਾਸ ਤੋਂ ਸਦਕੇ ਜਾਵਾਂ, ਮੈਨੂੰ ਤੇਰੇ ਦਾਸ ਦੀ ਚਰਨ ਧੂੜ ਨਸੀਬ ਹੋਵੇ। ਬਿਲਾਵਲ ਮਹੱਲਾ ਪੰਜਵਾਂ। ਰਾਖੋ ਆਪਣੀ ਸਰਣ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨ ਜਾਣਉ, ਨੀਚ ਮੂਰਖਾਰੇ। ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਨ ਹਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਮੈਨੂੰ ਆਪਣੀ ਸ਼ਰਨ ਵਿੱਚ ਰੱਖ। ਤੇਰੀ ਸੇਵਾ ਭਗਤੀ ਕਿਵੇਂ ਹੋ ਸਕਦੀ ਹੈ, ਮੈਂ ਅਣਜਾਣ ਇਹ ਨਹੀਂ ਜਾਣਦਾ। ਜੇ ਤੂੰ ਮੇਰੇ ਤੋਂ ਕਰਾਏ ਫੇਰ ਹੀ ਹੋ ਸਕਦੀ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤੇਰੇ ਤੇ ਹੀ ਮਾਣ ਆ, ਤੇਰੀ ਬਖਸ਼ਿਸ਼ ਤੇ ਹੀ ਮਾਣ ਆ। ਅਸੀਂ ਤੇ ਕਹਿੰਦੇ ਔਗਣ ਹਾਰੇ ਹਾਂ, ਸਦਾ ਗਲਤੀਆਂ ਕਰਦੇ ਹਾਂ, ਪਰ ਤੁਸੀਂ ਸਾਨੂੰ ਸਦਾ ਹੀ ਬਖਸ਼ਣ ਵਾਲੇ ਹੋ। ਹਮ ਅਵਗਨ ਕਰੈ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭੂ ਤਿਆਗ, ਇਹ ਕਰਮ ਹਮਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਹਮੇਸ਼ਾ ਹੀ ਔਗਣ ਕਰਦੇ ਹਾਂ, ਅਣਗਿਣਤ ਔਗਣ ਕਰਦੇ ਹਾਂ। ਤੁਸੀਂ ਸਾਨੂੰ ਗੁਣਹੀਨਾਂ ਨੂੰ ਦਾਤਾਂ ਫਿਰ ਵੀ ਦਿੰਦੇ ਹੋ। ਸਾਡੇ ਭਾਗ ਦੇਖੋ ਕਹਿੰਦੇ ਕਿਸ ਤਰ੍ਹਾਂ ਦੇ ਨੇ, ਤੁਹਾਨੂੰ ਛੱਡ ਕੇ ਤੁਹਾਡੀ ਦਾਸੀ ਮਾਇਆ ਦੀ ਸੰਗਤ ਕਰਦੇ ਹਾਂ। ਤੁਮ ਦੇਵੋ ਸਭ ਕਿਛ ਦਿਆ ਤਾਰ, ਹਮ ਅਕਿਰਤ ਕਿਨਾਰੇ। ਤੁਮ ਦੇਵੋ ਸਭ ਕਿਛ ਦਿਆ ਤਾਰ, ਹਮ ਅਕਿਰਤ ਕਿਨਾਰੇ।
ਲਾਗ ਪਰੇ ਤੇਰੇ ਦਾਨ ਸਿਉ ਨਹਿ ਚਿਤ ਖਸਮਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਦਇਆ ਕਰਕੇ ਸਾਨੂੰ ਦਾਤਾਂ ਦਿੰਦੇ ਹੋ, ਪਰ ਅਸੀਂ ਉਪਕਾਰਹੀਣ ਆਂ, ਤੇਰਾ ਕੀਤਾ ਨਹੀਂ ਜਾਣਦੇ। ਤੈਨੂੰ ਭੁੱਲ ਕੇ ਕਹਿੰਦੇ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਜੁੜ ਜਾਂਦੇ ਹਾਂ। ਤੁਝ ਤੇ ਬਾਹਰ ਕਿਛ ਨਹੀਂ ਭਵ ਕਾਟਨ ਹਾਰੇ, ਕਹੋ ਨਾਨਕ ਸਰਣ ਦਿਆਲ ਗੁਰ ਲੇਹੁ ਮੁਗਧ ਉਧਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਡੇ ਭਵ ਸਾਗਰ ਦੇ ਦੁੱਖ ਕੱਟਣ ਵਾਲੇ ਹੋ, ਤੁਹਾਡੇ ਤੋਂ ਉੱਪਰ ਦੀ ਕੋਈ ਨਹੀਂ ਹੈ, ਤੁਹਾਡੇ ਤੋਂ ਹੁਕਮ ਤੋਂ ਬਾਹਰ ਕੋਈ ਚੱਲ ਨਹੀਂ ਸਕਦਾ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ, ਤੁਸੀਂ ਦਿਆਲੂ ਹੋ, ਸਾਨੂੰ ਗੁਰੂ ਦੇ ਨਾਲ ਮਿਲਾ ਦਿਓ ਤੇ ਗੁਰੂ ਸਾਨੂੰ ਮੂਰਖਾਂ ਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰਾ ਦੇਣ। ਸਾਡੇ ਜੀਵਾਂ ਲਈ ਬੇਨਤੀ ਕਰਦੀ ਨੇ ਕਿ ਅਸੀਂ ਜੀਵ ਹਾਂ ਜਿਹੜੇ ਮੂਰਖ ਹਾਂ ਅਸੀਂ ਜੀਵ। ਵਾਹਿਗੁਰੂ ਜੀ, ਵਾਹਿਗੁਰੂ ਜੀ, ਉਹਦਾ ਕੀਤਾ ਨਹੀਂ ਜਾਣਦੇ। ਬਿਲਾਵਲ ਮਹੱਲਾ ਪੰਜਵਾਂ। ਦੋਸ ਨ ਕਾਹੂ ਦੀਜੀਐ ਪ੍ਰਭ ਆਪਣਾ ਧਿਆਈਐ, ਜਿਤ ਸੇਵੀਐ ਸੁਖ ਹੋਏ ਕਨਾ ਮਨ ਸੋਈ ਗਾਈਐ। ਕਹੀਐ ਕਾਏ ਪਿਆਰੇ ਤੁਝ ਬਿਨਾ, ਤੁਮ ਦਿਆਲ ਸੁਆਮੀ ਸਭ ਅਵਗਨ ਹਮਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਅਸੀਂ ਆਪਣੇ ਦੁੱਖ ਲਈ ਕਿਸੇ ਹੋਰ ਨੂੰ ਦੋਸ਼ੀ ਨਾ ਠਹਿਰਾਈਏ, ਅਸੀਂ ਪਰਮੇਸ਼ਰ ਨੂੰ ਸਦਾ ਹੀ ਧਿਆਈਏ। ਉਹ ਪਰਮੇਸ਼ਰ ਜਿਸ ਦੀ ਸੇਵਾ ਭਗਤੀ ਕੀਤਿਆਂ ਜੀਵ ਨੂੰ ਸੁੱਖ ਮਿਲਦਾ, ਉਸ ਪਰਮੇਸ਼ਰ ਨੂੰ ਸਦਾ ਹੀ ਆਪਣੇ ਮਨ ਰਾਹੀਂ ਗਾਈਏ, ਉਹਦੀ ਸਿਫਤ ਸਲਾਹ ਕਰੀਏ। ਕਹਿੰਦੇ ਹੇ ਪਰਮੇਸ਼ਰ ਜੀ, ਆਪਣੇ ਦੁੱਖ ਤੁਹਾਡੇ ਤੋਂ ਬਿਨਾਂ ਅਸੀਂ ਹੋਰ ਕਿਸ ਨੂੰ ਦੱਸ ਸਕਦੇ ਹਾਂ? ਤੁਸੀਂ ਕਹਿੰਦੇ ਦਿਆਲੂ ਪਰਮੇਸ਼ਰ ਹੋ, ਸਾਡੇ ਮਾਲਕ ਹੋ, ਸਾਡੇ ਔਗਣਾਂ ਕਰਕੇ ਸਾਨੂੰ ਦੁੱਖ ਮਿਲ ਰਹੇ ਨੇ, ਪਰ ਤੁਸੀਂ ਤੇ ਸਾਡੇ ਤੇ ਦਿਆਲੂ ਹੋ। ਜਿਉ ਤੁਮ ਰਾਖੋ ਤਿਉ ਰਹਾ, ਅਵਰ ਨਹੀਂ ਚਾਰਾ। ਨੀਤਰਿਆਂ ਤਰ ਤੇਰੀਆ, ਇਕ ਨਾਮ ਆਧਾਰਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਤਰ੍ਹਾਂ ਸਾਨੂੰ ਤੁਸੀਂ ਰੱਖਦੇ ਹੋ ਅਸੀਂ ਉਸ ਤਰ੍ਹਾਂ ਹੀ ਰਹਿੰਦੇ ਹਾਂ, ਸਾਡਾ ਕੋਈ ਆਪਣਾ ਚਾਰਾ ਨਹੀਂ ਹੈ, ਜੀਵ ਤੁਹਾਡੇ ਹੱਥ ਵੱਸ ਹੈ। ਤੁਸੀਂ ਸਾਡੇ ਨਿਓਟਿਆਂ ਦੀ ਓਟ ਹੋ, ਤੁਹਾਡੇ ਨਾਮ ਦਾ ਹੀ ਇੱਕ ਸਾਨੂੰ ਸਹਾਰਾ ਹੈ। ਜੋ ਤੁਮ ਕਰੋ ਸੋਈ ਭਲਾ, ਮਨ ਲੇਤਾ ਮੁਕਤਾ। ਸਗਲ ਸਮਗਰੀ ਤੇਰੀਆ, ਸਭ ਤੇਰੀ ਜੁਗਤਾ।
ਕਹਿੰਦੇ ਹੇ ਪਰਮੇਸ਼ਰ ਜੀ, ਜੋ ਕੁਛ ਤੁਸੀਂ ਕਰ ਰਹੇ ਹੋ ਉਸ ਨੂੰ ਅਸੀਂ ਭਲਾ ਸਮਝੀਏ, ਫੇਰ ਹੀ ਸਾਡੀ ਮੁਕਤੀ ਆ। ਸਭ ਕੁਝ ਸੰਸਾਰ ਵਿੱਚ ਜੋ ਹੋ ਰਿਹਾ, ਸਾਰੇ ਪਦਾਰਥ ਤੇਰੇ ਦਿੱਤੇ ਨੇ, ਸਭ ਕੁਝ ਤੇਰੇ ਅਨੁਸਾਰ ਮਰਿਆਦਾ ਵਿੱਚ ਚੱਲ ਰਿਹਾ। ਚਰਨ ਪਖਾਰੋਂ ਕਰ ਸੇਵਾ ਜੇ ਠਾਕੁਰ ਪਾਵੈ, ਹੋ ਕਿਰਪਾਲ ਦਿਆਲ ਪ੍ਰਭ ਨਾਨਕ ਗੁਣ ਗਾਵੈ। ਹੇ ਪਰਮੇਸ਼ਰ ਜੀ, ਕਹਿੰਦੇ ਜੇ ਤੁਹਾਨੂੰ ਚੰਗਾ ਲੱਗ ਜੇ ਤਾਂ ਤੁਹਾਡੇ ਮੈਂ ਚਰਨ ਧੋਵਾਂ, ਤੁਹਾਡੀ ਸੇਵਾ ਭਗਤੀ ਕਰਾਂ। ਨਾਨਕ ਜੀ ਕਹਿੰਦੇ ਨੇ, ਹੇ ਕਿਰਪਾਲੂ, ਹੇ ਦਿਆਲੂ ਪਰਮੇਸ਼ਰ ਜੀ, ਕਿਰਪਾ ਕਰੋ ਅਸੀਂ ਤੁਹਾਡੇ ਗੁਣ ਗਾ ਸਕੀਏ, ਤੁਹਾਡੀ ਸਿਫਤ ਸਲਾਹ ਕਰ ਸਕੀਏ। ਬਿਲਾਵਲ ਮਹੱਲਾ ਪੰਜਵਾਂ। ਮਿਰਤ ਹਸੈ ਸਿਰ ਊਪਰੈ ਪਸੂਆ ਨਹੀਂ ਬੂਝੈ, ਬਾਦ ਸਾਦ ਅਹੰਕਾਰ ਮਹਿ ਮਰਨਾ ਨਹੀਂ ਸੂਝੈ। ਸਤਿਗੁਰ ਸੇਵੋ ਆਪਣਾ ਕਾਹੇ ਫਿਰੋ ਅਭਾਗੇ, ਦੇਖ ਕੁਸੁੰਬਾ ਰੰਗਲਾ ਕਾਹੇ ਭੂਲ ਲਾਗੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਆਪਣੇ ਸਿਰ ਦੇ ਉੱਪਰ ਖੜੀ ਮੌਤ ਨੂੰ ਨਹੀਂ ਪਹਿਚਾਣਦਾ, ਮਾਇਆ ਦੇ ਵਿੱਚ ਮਸਤ ਹੈ। ਸੰਸਾਰ ਦੇ ਰਸਾਂ ਕਸਾਂ ਦੇ ਵਿੱਚ, ਅਹੰਕਾਰ ਵਿੱਚ, ਲੜਾਈ ਝਗੜਿਆਂ ਵਿੱਚ ਇਹਨੂੰ ਮੌਤ ਯਾਦ ਹੀ ਨਹੀਂ ਕਿ ਮੌਤ ਵੀ ਆਉਣੀ ਹੈ। ਕਹਿੰਦੇ ਹੇ ਜੀਵ, ਕਿਉਂ ਤੂੰ ਭਾਗਹੀਣ ਹੋਇਆ ਮਾਇਆ ਦੇ ਵਿੱਚ ਗਲਤਾਨ ਹੈ? ਸਤਿਗੁਰ ਦੀ ਸ਼ਰਨ ਪੈ ਤੇ ਪਰਮੇਸ਼ਰ ਦੀ ਸੇਵਾ ਭਗਤੀ ਕਰ। ਇਹੋ ਜਿਹਾ ਸੰਸਾਰ ਦਾ ਜੀਵਨ ਹੈ, ਇੱਕ ਸੁੰਬੇ ਦੇ ਫੁੱਲ ਵਰਗਾ ਥੋੜ੍ਹ ਚਿਰਾ ਹੈ। ਕਿਉਂ ਕਹਿੰਦੇ ਤੂੰ ਭੁੱਲ ਕੇ ਇਹਦੇ ਪਿੱਛੇ ਲੱਗ ਗਿਆ ਤੇ ਪਰਮੇਸ਼ਰ ਨੂੰ ਭੁੱਲ ਗਿਆ। ਕਰ ਕਰ ਪਾਪ ਦਰਬ ਕੀਆ ਵਰਤਣ ਕੈ ਤਾਈ, ਮਾਟੀ ਸਿਉ ਮਾਟੀ ਰਲੀ ਨਾਗਾ ਉਠ ਜਾਈ। ਕਹਿੰਦੇ ਪਤਾ ਨਹੀਂ ਤੂੰ ਕਿਹੜੇ ਕਿਹੜੇ ਪਾਪ ਕਰਕੇ ਮਾਇਆ ਇਕੱਠੀ ਕਰਦਾ ਆਪਣੇ ਵਰਤਣ ਲਈ। ਜਿਹੜਾ ਤੇਰਾ ਸਰੀਰ ਮਿੱਟੀ ਆ, ਇਹ ਧਰਤੀ ਮਿੱਟੀ ਦੇ ਨਾਲ ਰਲ ਜਾਂਦਾ ਤੇ ਫਿਰ ਤੂੰ ਖਾਲੀ ਹੱਥ ਇੱਥੋਂ ਚਲੇ ਜਾਣਾ। ਜਾ ਕੈ ਕੀਐ ਸਰਮ ਕਰੈ ਤੇ ਬੈਰ ਵਿਰੋਧੀ, ਅੰਤ ਕਾਲ ਭਜ ਜਾਹੇਗੇ ਕਾਹੇ ਜਲੋ ਕਰੋਧੀ।
ਕਹਿੰਦੇ ਜਿਨ੍ਹਾਂ ਰਿਸ਼ਤੇਦਾਰਾਂ ਪਰਿਵਾਰ ਦੇ ਲਈ ਤੂੰ ਪਾਪ ਕਰ ਕਰਕੇ ਮਾਇਆ ਇਕੱਠੀ ਕਰਦਾ, ਦੂਜਿਆਂ ਦੇ ਨਾਲ ਵੈਰ ਵਿਰੋਧ ਕਰਦਾ, ਉਹ ਤੇ ਕਹਿੰਦੇ ਅੰਤ ਤੱਕ ਤੇਰਾ ਸਾਥ ਨਹੀਂ ਦਿੰਦੇ, ਪਰ ਦੂਜੇ ਲੋਕਾਂ ਦੇ ਨਾਲ ਤੇਰਾ ਜਿਹੜਾ ਵੈਰ ਵਿਰੋਧ ਆ ਉਹ ਵੱਧਦਾ ਜਾਂਦਾ। ਕਹਿੰਦੇ ਫਿਰ ਤੂੰ ਕ੍ਰੋਧ ਦੇ ਵਿੱਚ ਜਲਦਾ ਹੈ। ਦਾਸ ਰੇਣ ਸੋਈ ਹੋਆ ਜਿਸ ਮਸਤਕ ਕਰਮਾ, ਕਹੋ ਨਾਨਕ ਬੰਧਨ ਛੁੱਟੇ ਸਤਿਗੁਰ ਕੀ ਸਰਣਾ। ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਦੇ ਵੱਡੇ ਭਾਗ ਨੇ ਉਹੀ ਕਹਿੰਦੇ ਪਰਮੇਸ਼ਰ ਦੇ ਸੇਵਕਾਂ ਦੀ ਚਰਨ ਧੂੜ ਹੁੰਦੇ ਨੇ, ਨਮਰਤਾ ਵਿੱਚ ਰਹਿੰਦੇ ਨੇ, ਫਿਰ ਉਹੀ ਕਹਿੰਦੇ ਸਤਿਗੁਰ ਦੀ ਸ਼ਰਨ ਆਉਂਦੇ ਨੇ ਤੇ ਉਹੀ ਫਿਰ ਵਿਕਾਰਾਂ ਤੋਂ ਤੇ ਸੰਸਾਰ ਦੇ ਭਵਜਲ ਤੋਂ ਤਰ ਜਾਂਦੇ ਨੇ, ਜਿਨ੍ਹਾਂ ਦੇ ਵੱਡੇ ਭਾਗ ਨੇ ਪੂਰਬਲੇ ਕਰਮਾਂ ਅਨੁਸਾਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ, ਅੰਧਲੇ ਤਿਰਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਕਹਿੰਦੇ ਗੁਰੂ ਦੀ ਸੰਗਤ ਦੇ ਕੀਤੀ ਆ ਤੇ ਉੱਥੇ ਨਾਮ ਜਪਿਆ, ਕਹਿੰਦੇ ਗੁਰੂ ਦੀ ਸੰਗਤ ਦੀ ਇੰਨੀ ਮਹਿਮਾ ਹੈ ਕਿ ਗੁਰੂ ਦੀ ਸੰਗਤ ਵਿੱਚ ਨਾਮ ਜਪਿਆ ਜਿਹੜਾ ਲੂਲਾ ਹੈ ਉਹ ਪਰਬਤ ਪਾਰ ਕਰ ਜਾਂਦਾ, ਜਿਹੜਾ ਮੂਰਖ ਹੈ ਉਹ ਵਿਖਿਆਨ ਕਰਤਾ ਬਣ ਜਾਂਦਾ। ਇੱਕ ਕਹਿ ਲਓ ਜੇ ਅੱਖਾਂ ਵੱਲੋਂ ਅੰਨ੍ਹਾ ਹੈ ਜਾਂ ਅਗਿਆਨਤਾ ਕਰਕੇ ਅੰਨ੍ਹਾ ਹੈ, ਉਹਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਆ ਤੇ ਉਹ ਪਵਿੱਤਰ ਹੋ ਜਾਂਦਾ ਜਿਸ ਨੇ ਗੁਰੂ ਦੇ ਨਾਲ ਮਿਲਾਪ ਕਰ ਲਿਆ। ਫਿਰ ਗੁਰੂ ਦੀ ਜਿਹੜੇ ਸੰਗਤ ਦੀ ਮਹਿਮਾ ਉਹ ਤੇ ਇੰਨੀ ਜ਼ਿਆਦਾ, ਕਹਿੰਦੇ ਸਾਰੀ ਵਿਕਾਰਾਂ ਦੀ ਮੈਲ ਧੁੱਪ ਜਾਂਦੀ ਆ ਜੀਵ ਦੀ, ਉਹਦੇ ਕਰੋੜਾਂ ਪਾਪ ਖਤਮ ਹੋ ਜਾਂਦੇ ਨੇ ਤੇ ਉਹਦਾ ਜਿਹੜਾ ਮਨ ਆ ਨਿਰਮਲ ਹੋ ਜਾਂਦਾ ਗੁਰੂ ਦੀ ਸੰਗਤ ਵਿੱਚ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਜੋ ਜੋ ਕੀਨੋ ਆਪਨੋ ਤਿਸ ਅਭੈ ਦਾਨ ਦੀਤਾ।
ਕਹਿੰਦੇ ਪਰਮੇਸ਼ਰ ਦੀ ਭਗਤੀ ਕਰਨ ਦਾ ਇਹ ਫਲ ਹੈ ਕਿ ਜਿਹੜੀ ਕੀੜੀ ਆ ਹਾਥੀ ਨੂੰ ਜਿੱਤ ਲੈਂਦੀ ਆ, ਕਿ ਜੀਵ ਦਾ ਜਿਹੜਾ ਹੰਕਾਰ ਆ ਉਹ ਨਮਰ ਹੋ ਜਾਂਦਾ, ਜਿਹੜੀ ਨਮਰਤਾ ਹੰਕਾਰ ਉੱਪਰ ਜਿੱਤ ਪਾ ਲੈਂਦੀ ਆ। ਜਿਸ ਜਿਸ ਨੂੰ ਵੀ ਕਹਿੰਦੇ ਪਰਮੇਸ਼ਰ ਨੇ ਆਪਣਾ ਬਣਾ ਲਿਆ, ਉਸੇ ਜੀਵ ਨੂੰ ਉਹਨੇ ਨਿਰਭੈਤਾ ਦਾ ਦਾਨ ਦੇ ਦਿੱਤਾ। ਉਸ ਜੀਵ ਨੂੰ ਫਿਰ ਕੋਈ ਭੈ ਨਹੀਂ ਰਹਿ ਜਾਂਦਾ, ਡਰ ਨਹੀਂ ਰਹਿ ਜਾਂਦਾ। ਸਿੰਘ ਬਿਲਾਈ ਹੋਏ ਗਿਓ ਤ੍ਰਿਣ ਮੇਰ ਦਖੀਤਾ, ਸਰਮ ਕਰਤੇ ਦਮ ਆੜ ਕੋ ਤੇ ਗਨੀ ਤਨੀਤਾ। ਸਿੰਘ ਕਹਿੰਦੇ ਹੰਕਾਰ, ਉਹ ਬਿੱਲੀ ਬਣ ਗਿਆ। ਜਿਹੜਾ ਜੀਵ ਹੰਕਾਰੀ ਸੀ ਉਹਦੇ ਵਿੱਚ ਨਿਮਰਤਾ ਆ ਗਈ ਗੁਰੂ ਦੀ ਸੰਗਤ ਦੇ ਵਿੱਚ। ਜਿਹੜੇ ਕਹਿੰਦੇ ਗਰੀਬੀ ਸੁਭਾਅ ਸੀ, ਤ੍ਰਿਣ ਸੀ, ਛੋਟਾ ਜਿਹਾ ਤੀਲਾ ਸੀ, ਉਹ ਮੇਰ ਪਰਬਤ ਦਿਸਣ ਲੱਗ ਗਿਆ। ਜਿਹੜਾ ਗਰੀਬੀ ਸੁਭਾਅ ਸੀਗਾ ਉਹ ਹੁਣ ਕਹਿੰਦੇ ਉਹਨੂੰ ਮਤਲਬ ਉਚਾਈ ਆ ਗਈ ਉਹਦੇ ਦਿਲ ਵਿੱਚ, ਉਹਨੂੰ ਆਤਮਿਕ ਅਡੋਲਤਾ ਮਿਲ ਗਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਰਮ ਕਰਤੇ ਦਮ ਆੜ ਕੋ ਤੇ ਗਨੀ ਤਨੀਤਾ। ਜਿਹੜੇ ਕਹਿੰਦੇ ਅੱਧੀ ਅੱਧੀ ਕੌਡੀ ਦੇ ਲਈ ਧੱਕੇ ਖਾਂਦੇ ਫਿਰਦੇ ਸੀ, ਹੁਣ ਉਹ ਧਨਾਢ ਬਣ ਗਏ ਨੇ। ਕਹਿੰਦੇ ਉਹਨਾਂ ਦੀ ਜਿਹੜੀ ਮਾਇਆ ਦੀ ਭੁੱਖ ਸੀ ਉਹ ਖਤਮ ਹੋ ਗਈ ਆ। ਕਵਨ ਬੜਾਈ ਕਹਿ ਸਕੋ ਬੇਅੰਤ ਗੁਨੀਤਾ, ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰਸ ਰੀਤਾ। ਕਹਿੰਦੇ ਪਰਮੇਸ਼ਰ ਦੇ ਨਾਮ ਦੀ ਕਿਹੜੀ ਕਿਹੜੀ ਮਹਿਮਾ ਦਸੀਏ, ਬੇਅੰਤ ਹੈ, ਗੁਣਾਂ ਦਾ ਖਜ਼ਾਨਾ ਹੈ ਪਰਮੇਸ਼ਰ ਦਾ ਨਾਮ। ਕਹਿੰਦੇ ਹੇ ਪਰਮੇਸ਼ਰ ਜੀ ਕਿਰਪਾ ਕਰੋ, ਨਾਨਕ ਵੀ ਤੁਹਾਡੇ ਦਰ ਤੇ ਤੁਹਾਡੇ ਨਾਮ ਦੀ ਦਾਤ ਲਈ ਮੰਗਤਾ ਬਣਿਆ ਹੈ, ਕਿਰਪਾ ਕਰੋ ਆਪਣਾ ਨਾਮ ਦਾਨ ਵਿੱਚ ਦੇ ਦਿਓ। ਬਿਲਾਵਲ ਮਹੱਲਾ ਪੰਜਵਾਂ। ਅਹੰ ਬੁੱਧ ਪਰ ਬਾਦ ਨੀਤ ਲੋਭ ਰਸਨਾ ਸਾਦ, ਲਪਟ ਕਪਟ ਗ੍ਰਹਿ ਬੇਦਿਆ ਮਿਥਿਆ ਬਿਖਿਆਦ। ਐਸੀ ਪੇਖੀ ਨੇਤਰ ਮਹਿ ਪੂਰੇ ਗੁਰ ਪ੍ਰਸਾਦ। ਰਾਜ ਮਿਲਖ ਤਨ ਜੋਬਨਾ ਨਾਮੈ ਬਿਨ ਬਾਦ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਹੰਕਾਰ ਦੇ ਵਿੱਚ, ਲੜਾਈ ਝਗੜੇ ਵਿੱਚ, ਲੋਭ ਦੇ ਵਿੱਚ, ਜੀਭ ਦੇ ਚਸਕਿਆਂ ਦੇ ਵਿੱਚ ਇਸ ਤਰ੍ਹਾਂ ਜੀਵਨ ਬਿਤਾ ਰਿਹਾ ਹੈ। ਫਿਰ ਕਹਿੰਦੇ ਪਤਾ ਨਹੀਂ ਕਿੰਨੇ ਧੋਖੇ ਠੱਗੀਆਂ ਕਰਕੇ ਘਰ-ਬਾਰ ਬੰਨ੍ਹਦਾ ਹੈ। ਉਹ ਘਰ-ਬਾਰ ਜੋ ਕਿ ਬਹੁਤ ਛੇਤੀ ਖਤਮ ਹੋਣ ਵਾਲਾ ਹੈ ਜੀਵਨ ਸੰਸਾਰ। ਇਸ ਤਰ੍ਹਾਂ ਦੇ ਕਹਿੰਦੇ ਕੰਮਾਂ ਦੇ ਵਿੱਚ ਜੀਵ ਜਿਹੜੇ ਗਲਤ ਕੰਮ ਨੇ ਰੁੱਝਿਆ ਹੋਇਆ ਹੈ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਹ ਮੈਂ ਆਪਣੇ ਅੱਖੀਂ ਦੇਖਿਆ ਹੈ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਸੇ ਕੋਲ ਰਾਜ ਹੈ, ਪਾਤਸ਼ਾਹੀਆਂ ਨੇ, ਜ਼ਮੀਨਾਂ ਦੇ ਜ਼ਮੀਨਾਂ ਦੀਆਂ ਮਤਲਬ ਜਿਹਨਾਂ ਕੋਲ ਸਰਦਾਰੀਆਂ ਨੇ, ਧਨ ਹੈ, ਜਵਾਨੀ ਹੈ, ਇਹ ਸਭ ਕੁਝ ਬੇਅਰਥ ਹੈ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਰੂਪ ਧੂਪ ਸੋਗੰਧਤਾ ਕਾਪਰ ਪੋਗਾਦ, ਮਿਲਤ ਸੰਗ ਪਾਪਿਸ਼ਟ ਤਨ ਹੋਏ ਦੁਰਗਾਦ। ਕਹਿੰਦੇ ਉਹ ਸਰੀਰ ਜੋ ਬਹੁਤ ਛੇਤੀ ਖਤਮ ਹੋਣ ਵਾਲਾ ਹੈ, ਜੀਵ ਉਸ ਦਾ ਸ਼ਿੰਗਾਰ ਕਰਦਾ ਹੈ, ਸੁਗੰਧੀਆਂ ਲਾਉਂਦਾ ਹੈ, ਕੱਪੜੇ ਪਾਉਂਦਾ ਹੈ ਸੋਹਣੇ, ਪਰ ਇਹ ਸਾਰੀਆਂ ਚੀਜ਼ਾਂ ਕਹਿੰਦੇ ਜੀਵ ਦੇ ਪਾਪੀ ਤਨ ਦੇ ਨਾਲ ਮਿਲ ਕੇ ਦੁਰਗੰਧੀ ਵਾਲੀਆਂ ਹੋ ਜਾਂਦੀਆਂ ਨੇ। ਜੀਵ ਇੱਕ ਦਿਨ ਕੱਪੜੇ ਪਾਉਂਦਾ, ਦੂਜੇ ਦਿਨ ਉਸ ਉਹਨਾਂ ਕੱਪੜਿਆਂ 'ਚੋਂ ਦੁਰਗੰਧ ਹੋਣ ਲੱਗ ਜਾਂਦੀ ਹੈ, ਕਿਉਂਕਿ ਜੀਵ ਦਾ ਸਰੀਰ ਦੁਰਗੰਧ ਵਾਲਾ ਹੈ, ਪਵਿੱਤਰ ਨਹੀਂ ਹੈ। ਫਿਰਤ ਫਿਰਤ ਮਾਨੁਖ ਭਇਆ ਖਿਨ ਭੰਗਨ ਦੇਹਾਦ, ਇਹ ਅਵਸਰ ਤੇ ਚੂਕਿਆ ਬਹੁ ਜੋਨ ਪਰਮਾਦ। ਕਹਿੰਦੇ ਪਹਿਲਾਂ ਜੀਵ ਪਤਾ ਨਹੀਂ ਕਿੰਨੀਆਂ ਜੂਨਾਂ ਚੋਂ ਲੰਘ ਕੇ ਹੁਣ ਇਹਨੂੰ ਮਨੁੱਖਾ ਜਨਮ ਮਿਲਿਆ ਹੈ ਤੇ ਇਹ ਮਨੁੱਖਾ ਜਨਮ ਵੀ ਛੇਤੀ ਖਤਮ ਹੋਣ ਵਾਲਾ ਹੈ। ਫਿਰ ਜੇ ਕਹਿੰਦੇ ਇਸ ਮਨੁੱਖਾ ਜਨਮ ਦੇ ਵਿੱਚ ਜੀਵ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਫਿਰ ਪਤਾ ਨਹੀਂ ਕਹਿੰਦੇ ਇਹਨੂੰ ਕਿਹੜੀਆਂ-ਕਿਹੜੀਆਂ ਜੂਨਾਂ ਦੇ ਵਿੱਚ ਫੇਰ ਭਟਕਣਾ ਪੈਣਾ, ਪਤਾ ਨਹੀਂ ਕਿਹੜੀ ਕਿਹੜੀ ਜੂਨ ਚ ਆਉਣਾ ਪੈਣਾ। ਪ੍ਰਭ ਕਿਰਪਾ ਤੇ ਗੁਰ ਮਿਲੇ ਹਰ ਹਰ ਬਿਸਮਾਦ, ਸੂਖ ਸਹਿਜ ਨਾਨਕ ਆਨੰਦ ਤਾ ਕੈ ਪੂਰਨ ਨਾਦ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਪਰਮੇਸ਼ਰ ਦੀ ਕਿਰਪਾ ਸਦਕਾ ਗੁਰੂ ਦਾ ਮਿਲਾਪ ਹੋ ਜਾਵੇ, ਉਸ ਨੂੰ ਫਿਰ ਪਰਮੇਸ਼ਰ ਵੱਲੋਂ ਆਨੰਦ ਮਿਲਦਾ ਹੈ। ਨਾਨਕ ਜੀ ਕਹਿੰਦੇ ਨੇ ਉਹ ਜੀਵ ਫਿਰ ਸੁੱਖ ਮਾਣਦਾ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ, ਉਹਦੇ ਅੰਦਰ ਹਮੇਸ਼ਾ ਇੱਕ ਰਸ ਪਵਿੱਤਰ ਆਨੰਦ ਦੀ ਬਾਣੀ ਚੱਲਦੀ ਹੈ।
ਜਿਸ ਜੀਵ ਨੂੰ ਗੁਰੂ ਦੀ, ਪਰਮੇਸ਼ਰ ਦੀ ਕਿਰਪਾ ਦੇ ਸਦਕਾ ਗੁਰੂ ਦਾ ਮਿਲਾਪ ਹੋ ਜਾਂਦਾ, ਕਿਉਂਕਿ ਗੁਰੂ ਦੀ ਸੰਗਤ ਦੇ ਵਿੱਚ ਹੀ ਨਾਮ ਦੀ ਦਾਤ ਮਿਲਦੀ ਆ ਤੇ ਸਾਰੀਆਂ ਫਿਰ ਨਾਮ ਦੀਆਂ, ਭਗਤੀ ਦੀਆਂ ਕਮਾਈਆਂ ਸਾਰੀਆਂ ਗੁਰੂ ਦੇ ਮਿਲਣ ਦੇ ਨਾਲ ਹੀ ਹੁੰਦੀਆਂ ਨੇ। ਗੁਰੂ ਮਿਲਦਾ ਪਰਮੇਸ਼ਰ ਦੀ ਰਹਿਮਤ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।